Duke showroom ਦੀ ਸ਼ੁਰੂਆਤ ਸੁਲਤਾਨਵਿੰਡ ਰੋਡ ਵਿਖੇ ਕੀਤੀ ਗਈ। ਸ਼ੋਰੂਮ ਦਾ ਉਦਘਾਟਨ ਅੰਮ੍ਰਿਤਸਰ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਕੀਤਾ। ਸ਼ੋਰੂਮ ਦੇ ਓਨਰ ਅਮਨ ਵਧਵਾ ਨੇ ਜਾਣਕਾਰੀ ਦਿੱਤੀ, ਸ਼ੋਰੂਮ ਵਿੱਚ gents T-shirts, gents shirts, jean trouser, cargo pants, ladies T-shirts, jean, co-ord set, ਇਹ ਸਾਰੀ ਵੈਰਾਈਟੀ ਸ਼ੋਰੂਮ ਵਿੱਚ ਉਪਲਬਧ ਹੈ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਸ਼ੋਰੂਮ ਵਿੱਚ ਇਸ ਵਾਰ ਜ਼ਰੂਰ ਵਿਜ਼ਿਟ ਕੀਤੀ ਜਾਵੇ ਅਤੇ ਖਰੀਦਦਾਰੀ ਕਰਕੇ। ਉਹਨਾਂ ਆਖਿਆ ਕਿ ਵੱਖ-ਵੱਖ ਆਫਰਾਂ ਵੀ ਲਗਾਈਆਂ ਗਈਆਂ ਹਨ। ਸ਼ੋਰੂਮ ਵਿੱਚ 50% ਤੱਕ ਦੀ ਆਫਰ ਚੱਲ ਰਹੀ ਹੈ। ਇਸ ਮੌਕੇ ਤੇ ਕੌਂਸਲਰ ਮਨਦੀਪ ਸਿੰਘ ਅਹੂਜਾ, ਸਾਬਕਾ ਕੌਂਸਲਰ ਰਮਾ ਮਹਾਜਨ, ਓਂਕਾਰ ਸਿੰਘ ਮਜੀਠੀਆ, ਐਡਵੋਕੇਟ ਵਿਨੋਦ ਮਹਾਜਨ, ਅਮਰੀਸ਼ ਮਹਾਜਨ, ਰਿੱਕੀ ਕਿੰਨਰਾ, MS Arora, Bittu Indira, advocate Harman, advocate Jagjit ਇਸ ਮੌਕੇ ਹਾਜ਼ਰ ਸਨ ਅਤੇ ਇਸ ਮੌਕੇ ਸ਼ੋਰੂਮ ਦੇ ਓਨਰ ਅਮਨ ਵਧਵਾ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਅੱਜ ਸਾਡੇ ਛੋਟੇ ਵੀਰ ਅਮਨ ਜੀ ਨੇ ਜਿਹੜਾ ਇਹ ਸੁਲਤਾਨਵਿੰਡ ਰੋਡ ਤੇ ਡਿਊਕ ਦਾ ਜਿਹੜਾ ਐਕਸਕਲੂਸਿਵ ਸ਼ੋਰੂਮ ਖੋਲ੍ਹਿਆ। ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਣਾ ਅੱਜ ਮਹੂਰਤ ਵਾਲੇ ਦਿਨ ਇਹਨਾਂ ਨੂੰ, ਕਿਉਂਕਿ ਡਿਊਕ ਇੱਕ ਐਸਾ ਬ੍ਰਾਂਡ ਹੈ ਕਿ ਜਿਹਦਾ ਕੱਪੜਾ ਜਿੱਥੇ ਬਹੁਤ ਵਧੀਆ ਵੀ ਹੈ, ਉਹ ਡਿਜ਼ਾਈਨਿੰਗ ਵੀ ਬਹੁਤ ਵਧੀਆ ਹੈ। ਔਰ ਇਹਦੇ ਮੇਰਾ ਖਿਆਲ ਹੈ ਕਿ ਐਕਸਕਲੂਸਿਵ ਪਹਿਲਾ ਸ਼ੋਰੂਮ ਹੋਏਗਾ ਇਹ ਜਿਹੜਾ ਇਹਨਾਂ ਦਾ ਅੰਮ੍ਰਿਤਸਰ ਦੇ ਵਿੱਚ ਖੁੱਲ੍ਹਿਆ। ਸੋ ਮੈਂ ਅੱਜ ਦੇ ਦਿਨ ਤੇ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਮੇਰੇ ਨਾਲ ਮੇਰੇ ਸਾਥੀ ਕੌਂਸਲਰ ਜਿਹੜੇ ਅਹੂਜਾ ਸਾਹਿਬ ਵੀ ਖੜ੍ਹੇ ਆ, ਸੋ ਸਾਰੇ ਸਾਥੀ ਜਿਹੜੇ ਸਪੋਰਟਸ ਵਾਲੇ ਵੀ ਦੱਸ ਰਹੇ ਨੇ, ਸਾਰੇ ਨੇ, ਮਿਲਦੇ ਰਹਿੰਦੇ ਨੇ। ਸੋ ਇਹ ਬਹੁਤ ਟਿਕਾਣੇ ਔਰ ਬਹੁਤ ਇੱਥੇ ਵਧੀਆ ਲੋਕੇਸ਼ਨ ਦੇ ਉੱਤੇ ਔਰ ਲੋਕਾਂ ਨੂੰ ਜਿਹੜਾ ਬਹੁਤ ਵਧੀਆ ਜਿਹੜਾ ਬ੍ਰਾਂਡ ਜਿਹੜਾ ਹੈ ਮਿਲਣ ਜਾ ਰਿਹਾ। ਸੋ ਮੈਂ ਮਨ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਕਾਮਨਾ ਕਰਦਾ ਕਿ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ ਔਰ ਮੈਨੂੰ ਉਮੀਦ ਹੈ ਕਿ ਇਹ ਡਿਊਕ ਦਾ ਜਿਹੜਾ ਐਕਸਕਲੂਸਿਵ ਸ਼ੋਰੂਮ ਹੈ, ਇਹ ਬੁਲੰਦੀਆਂ ਤੇ ਜਾਏਗਾ। ਧੰਨਵਾਦ।
ਭਰਾ ਨੇ ਜੀ, ਸਾਡੀ ਬੜੀ ਬੜੀ ਪੁਰਾਣੀ ਸਾਡੀ ਐਸੋਸੀਏਸ਼ਨ ਹੈ ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਇਹਨਾਂ ਨੇ, ਜਿਵੇਂ ਮੇਅਰ ਸਾਹਿਬ ਨੇ ਕਿਹਾ ਹੈ, ਡਿਊਕ ਦਾ ਪਹਿਲਾ ਐਕਸਕਲੂਸਿਵ ਆਊਟਲੈਟ ਇਹਨਾਂ ਨੇ ਸੁਲਤਾਨਵਿੰਡ ਰੋਡ 'ਚ ਖੋਲ੍ਹਿਆ ਔਰ ਬੜਾ ਹੀ ਅੱਛਾ, ਇੱਥੇ ਬੜੀ ਅੱਛੀ ਵੈਰਾਈਟੀ ਵੀ ਹੈ। ਔਰ ਮੈਂ ਸਾਰਿਆਂ ਨੂੰ ਇਨਫੈਕਟ ਰਿਕੁਐਸਟ ਵੀ ਕਰਾਂਗਾ ਕਿ ਇੱਕ ਵਾਰੀ ਇੱਥੇ ਆਉਣ, ਆਪਣੇ ਚਰਨ ਪਾਉਣ ਔਰ ਆ ਕੇ ਵੇਖਣ variety. It is worth coming here and ਉਹਨਾਂ ਨੂੰ ਅੱਛਾ ਲੱਗੇਗਾ ਇੱਥੇ ਆ ਕੇ।
ਮੇਰਾ ਨਾਮ ਅਮਨ ਵਧਵਾ ਜੀ, ਮੈਂ ਫਰੈਂਚਾਈਜ਼ੀ ਓਨਰ ਹਾਂ Duke showroom ਦਾ। ਪਹਿਲੇ ਤੇ ਮੈਂ ਤਹਿ ਦਿਲੋਂ ਆਪਣੇ ਮੇਅਰ ਸਾਹਿਬ ਦਾ ਧੰਨਵਾਦ ਕਰਦਾ ਕਿ ਉਹ ਇਸ ਸ਼ੋਰੂਮ 'ਚ ਆਏ ਆਪਣਾ ਕੀਮਤੀ ਸਮਾਂ ਕੱਢ ਕੇ, ਤੇ ਨਾਲ ਹੀ ਸਾਡੇ ਮਨਦੀਪ ਜੀ ਕਾਉਂਸਲਰ ਹੈ ਜਿਹੜੇ, ਉਹ ਵੀ ਆਏ ਇੱਥੇ। ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦੀ ਹਾਂ ਕਿ ਉਹ ਇਸ ਸਾਡੇ ਸ਼ੋਰੂਮ 'ਚ ਆਏ ਹੈ। ਤੇ ਅਸੀਂ ਸੁਲਤਾਨ ਰੋਡ ਤੇ ਡਿਊਕ ਦਾ ਐਕਸਕਲੂਸਿਵ ਸ਼ੋਰੂਮ ਲੈ ਕੇ ਆਏ ਹਾਂ, ਜੋ ਕਿ ਕੰਪਨੀ ਨੇ ਐਕਸਕਲੂਸਿਵ ਤੇ ਐਕਸਕਲੂਸਿਵ ਖੋਲ੍ਹਿਆ ਵਾ। ਤੇ ਮੈਂ ਰਿਕੁਐਸਟ ਕਰਾਂਗਾ ਸ਼ਹਿਰ ਵਾਸੀਆਂ ਨੂੰ ਵੀ ਤੁਸੀਂ ਜ਼ਰੂਰ ਇੱਕ ਵਾਰੀ ਇਸ ਸਟੋਰ 'ਤੇ ਵਿਜ਼ਿਟ ਕਰੋ। ਤੁਹਾਨੂੰ ਬਹੁਤ ਹੀ ਵਧੀਆ ਵੈਰਾਈਟੀ, ਬਹੁਤ ਹੀ ਅੱਛੇ ਕਲਰਸ ਤੇ ਬਹੁਤ ਹੀ ਅੱਛੀ ਰੇਂਜ ਮਿਲੇਗੀ। ਇਸ ਕਰਕੇ ਮੈਂ ਸ਼ਹਿਰ ਵਾਸੀਆਂ ਨੂੰ ਰਿਕੁਐਸਟ ਕਰਾਂਗਾ, ਤੁਸੀਂ ਜ਼ਰੂਰ ਇੱਕ ਵਾਰੀ ਇਸ ਸਟੋਰ ਨੂੰ ਵਿਜ਼ਿਟ ਕਰੋ।
ਲੋਕੇਸ਼ਨ ਕੀ ਹੋਏਗੀ, ਟਾਈਮਿੰਗ ਕੀ ਹੋਏਗੀ ਤੇ ਕੀ ਕੀ ਇਹ 'ਚ ਵੈਰਾਈਟੀ ਜ਼ਿਆਦਾ ਮਿਲੇਗੀ?
ਲੋਕੇਸ਼ਨ ਹੈ ਜੀ ਸੁਲਤਾਨਵਿੰਡ ਰੋਡ, ਮੇਨ ਰੋਡ ਤੇ ਹੈਗੀ ਜੀ ਇਹ ਲੋਕੇਸ਼ਨ। ਇਹਦੀ ਟਾਈਮਿੰਗਸ ਹੈ ਸਵੇਰੇ 11 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ। ਇਹ 'ਚ ਤੁਹਾਨੂੰ ਜੈਂਟਸ ਦੇ ਵਿੱਚ ਟੀ-ਸ਼ਰਟ, ਜੀਨਸ, ਕਾਰਗੋ ਪੈਂਟਸ ਮਿਲਣਗੇ। ਲੇਡੀਜ਼ ਵਿੱਚ ਸਾਡੇ ਕੋਲ ਕੋਰਡ ਸੈਟਸ ਹੈਗੀ ਹੈ, ਟੀ-ਸ਼ਰਟਸ ਹੈ, ਜੀਨਸ ਹੈ ਤੇ ਹੋਰ ਸ਼ਰਟਸ ਵੀ ਬਹੁਤ ਅੱਛੀ ਵੈਰਾਈਟੀ ਹੈਗੀ ਹੈ। ਸਟੱਫ ਬਹੁਤ ਅੱਛਾ ਹੈ, ਰੇਂਜ ਬਹੁਤ ਅੱਛੀ ਹੈ।
ਕੋਈ ਆਫਰ ਵੀ ਚੱਲ ਰਹੀ ਹੈ ਜੀ ਹੁਣ?
ਆਫਰ 50% ਆਫ the offer ਚੱਲ ਰਹੀ ਹੈ ਇਸ ਵੇਲੇ ਪੂਰੇ ਸਟੋਰ ਤੇ। ਤੁਸੀਂ ਜ਼ਰੂਰ ਆਓ ਤੇ ਆਫਰ ਦਾ ਲਾਭ ਲਓ।